ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਣਗੇ। ਮੈਂ ਤੇ ਮੇਰੇ ਨਾਲ ਯਾਦਾ ਵਲੌਗ ਵਿੱਚ ਤੁਹਾਡਾ ਹੀ ਸਵਾਗਤ ਕਰਦੇ ਹਾਂ।
ਹਾਂਜੀ।
ਤੇ ਇਹ
ਚੱਲ
ਵਲੌਗ ਅਸੀਂ ਅੱਜ ਜਾਦੇ ਨੂੰ ਆ ਗਈ ਕਾਲ, ਕਿਉਂਕਿ ਜਾਦਾ ਕੰਮ ਕਰਦਾ ਕਾਲ ਟਾਇਰ ਦੇ ਵਿੱਚ, ਜਿਹੜੇ ਕਿ ਇੱਥੇ ਕੈਨੇਡਾ 'ਚ ਉਹਨਾਂ ਨੂੰ ਪਤਾ ਹੋਊ ਕਾਲ ਟਾਇਰ ਕੀ ਆ, ਹਨਾ, ਕਾਲ ਟਾਇਰ।
ਕਾਲ ਟਾਇਰ। ਹੂੰ।
ਤੇ ਜਿਹੜੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਆਪਾਂ ਦੱਸ ਦਿੰਦੇ ਵੀ ਜਿੱਦਾਂ ਕਹਿ ਲਓ ਕਿ ਕਿਸੇ ਵੀ ਕੋਈ ਕੰਪਨੀ ਦਾ ਜਾਂ ਕਿੱਦਾਂ ਕੋਈ ਟਰੱਕ ਟ੍ਰੇਲਰ ਕੁਛ ਵੀ ਖਰਾਬ ਹੋ ਜਾਂਦਾ ਤੇ ਉਹ ਕਾਲ ਕਰ ਦਿੰਦੇ ਆ, ਤੇ ਉਹ ਜਿੱਦਾਂ ਕਿ ਜਿਹੜੇ ਏਰੀਏ ਦੇ ਵਿੱਚ ਹੁੰਦੀ ਫਿਰ ਉਹਨਾਂ ਨੂੰ ਟਰਾਂਸਫਰ ਹੋ ਜਾਂਦੀ ਕਾਲ। ਜਿੱਦਾਂ ਕਿ ਇਹ ਕਾਲਾਂ ਲਾਉਂਦਾ, ਕੋਈ ਵੀ ਇਹਨੂੰ ਦਿਨੇ ਰਾਤ ਨੂੰ ਫੋਨ ਆ ਗਿਆ, ਇਹਨੇ ਸੁੱਤੇ ਪਏ ਨੇ ਉੱਠ ਕੇ ਜਾਣਾ ਹੀ ਜਾਣਾ ਵਾ।
ਹੂੰ। ਹਾਂ, ਬਿਲਕੁਲ ਬਿਲਕੁਲ, ਬੇਸਿਕਲੀ ਸਿਰਫ ਟਾਇਰਾਂ ਦਾ ਕੰਮ ਆ।
ਇਹੀ ਕੰਮ ਆ ਨਾ? ਹਾਂ, ਟਾਇਰਾਂ ਦਾ ਕੰਮ ਆ, ਮਤਲਬ ਟਾਇਰ ਕਈ ਵਾਰੀ ਬਦਲਣਾ ਵੀ ਪੈਂਦਾ, ਪੈਂਚਰ ਵੀ ਲਾਉਣਾ ਪੈਂਦਾ, ਹੋ ਸਕਦਾ ਨਵਾਂ ਵੀ, ਉਹ ਪਤਾ ਨਹੀਂ, ਉਹ ਡਿਪੈਂਡ ਕਰਦਾ ਨਾ ਵੀ ਕਿਵੇਂ ਦੀ ਆ।
ਹੂੰ। ਬਿਲਕੁਲ।
ਪਰ ਸਾਨੂੰ ਨਹੀਂ, ਜਾਦੇ ਨੂੰ ਆਈ ਆ ਕਾਲ ਤੇ ਮੈਂ ਇਹਦੇ ਚੱਲਿਆ ਨਾਲ।
ਹਾਂ।
ਵਰਦੀ ਵੁਰਦੀ ਪਾਈ ਆ ਮੁੰਡੇ ਦੇ, ਕਿਉਂਕਿ ਹੁਣ ਅਸੀਂ ਟਰੱਕ 'ਚ ਜਾ ਰਹੇ ਕਰਕੇ ਸਾਨੂੰ ਠੰਡ ਨਹੀਂ ਲੱਗ ਰਹੀ ਗੀ।
ਹੂੰ।
ਇਸ ਟਾਈਮ ਟੈਂਪਰੇਚਰ 0 ਆ, ਫੀਲ ਲਾਈਕ 0।
ਪਰ ਉਦਾਂ ਬਾਹਰ।
ਹੁਣ ਆਪਾਂ ਇੱਥੇ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਬਈ ਇਹ ਵੇਖੋ ਵੀ 0 ਡਿਗਰੀ ਦੇ ਵਿੱਚ ਵੀ ਇਹ ਕੰਮ ਕਰਦਾ, ਕਿਉਂਕਿ ਬਹੁਤ ਜ਼ਿਆਦਾ ਲੋਕ ਕਰਦੇ ਆ। ਕੋਈ ਆਪਾਂ ਆਪਦੇ ਲਈ ਕਰਦੇ ਆ, ਆਪਾਂ ਕਿਹੜਾ ਕਿਸੇ ਲਈ ਕਰਦੇ ਆ।
ਬਿਲਕੁਲ ਬਿਲਕੁਲ।
ਤੇ ਬਟ ਤਾਂ ਤੁਹਾਨੂੰ ਇੱਕ ਦੱਸਦੇ ਆ ਕਿ ਇੱਦਾਂ ਬੰਦਾ ਕਿਵੇਂ ਕੰਮ ਕਰਦਾ ਇਹ ਜ਼ਿਆਦਾ ਕਾਲ ਟਾਇਰ ਦੇ ਵਿੱਚ, ਹਨਾ, ਵੀ ਕਿੱਦਾਂ ਕਾਲ ਲਾਉਣ ਚੱਲੇ ਹੁਣ ਤੇ ਹਾਂ ਕਿੱਦਾਂ ਟਾਇਰ ਬਦਲੀ ਦਾ ਜੀ, ਟਾਇਰ ਬਦਲ ਕੇ ਦੱਸਿਆ ਜਾਵਾਂ, ਦਿਖਾਵਾਂਗੇ ਤੁਹਾਨੂੰ।
ਹੂੰ। ਤੁਹਾਨੂੰ ਦਿਖਾਉਂਦੇ ਵੀ ਕਿੱਦਾਂ ਟਾਇਰ ਬਦਲੀ ਦਾ। ਹਾਂ।
ਪਰ ਗੱਲ ਆ ਕਿ ਮਿਹਨਤ ਤਾਂ ਹੈਗੀ ਆ, ਹਨਾ, ਜਿਨ੍ਹਾਂ ਨੂੰ ਕਿ ਲੱਗਦਾ ਕਿ ਕੈਨੇਡਾ 'ਚ ਇੱਦਾਂ ਹੀ ਪੈਸਾ ਬਣ ਜਾਂਦਾ, ਇੱਦਾਂ ਨਹੀਂ।
ਹੂੰ।
ਅੱਜ ਤਕਰੀਬਨ ਐਤਵਾਰ ਦੀ ਸਵੇਰ ਹੋ ਗਈ ਜੀ, ਹੁਣ ਟਾਈਮ ਤੁਹਾਨੂੰ ਦੱਸੀਏ 1:30 ਵੱਜ ਗਿਆ ਤੜਕੇ ਦਾ ਤੇ 0 ਡਿਗਰੀ ਫੀਲ ਲਾਈਕ ਆ, ਤੇ ਹਲੇ ਠੰਡ ਆਈ ਵੀ ਨਹੀਂ ਗੀ।
ਹੂੰ।
ਜੇ ਆਪਾਂ ਕਹਿ ਦਈਏ, ਜੇ ਸਿੱਧੇ ਸ਼ਬਦਾਂ 'ਚ ਕਹੀਏ, ਜਿਵੇਂ ਆਪਾਂ ਘਰੇ ਕਹਿ ਦਈਏ ਵੀ ਘਰੇ ਆਪਾਂ ਗੱਲ ਕਰਦੇ ਪਿੰਡ ਵੀ ਆਪਣੇ ਉਨੀ ਠੰਡ ਪਈ ਨਹੀਂ ਜਿੰਨੀ ਕੁ ਹੁਣ ਹੈਗੀ ਆ, ਵੀ ਜ਼ੀਰੋ ਫੀਲ ਲਾਈਕ ਮੈਂ ਤਾਂ ਨਹੀਂ ਕਦੇ ਵੇਖਿਆ।
ਹੂੰ।
ਚੱਲ ਜੇ ਹੋਇਆ ਹੀ ਹੋਊਗਾ ਤਾਂ ਬਹੁਤ ਘੱਟ ਚਾਂਸ ਹੋਣਗੇ ਕਿ ਆਪਣੇ ਪਿੰਡਾਂ 'ਚ ਆਪਣੇ ਏਰੀਏ 'ਚ ਕਿਤੇ ਇੰਨੀ ਠੰਡ ਨਹੀਂ ਹੁੰਦੀ ਗੀ।
ਹੂੰ। ਹੂੰ, ਹੁੰਦੀ ਨਹੀਂ ਏਦਾਂ।
ਤੇ ਹਾਲੇ ਇਹ ਸ਼ੁਰੂਆਤ ਹੀ ਆ, ਗਾਂਹ ਤਾਂ ਤੁਹਾਨੂੰ ਪਤਾ ਹੀ ਆ ਵਿਨੀਪੈਗ 'ਚ ਕਿੰਨੀ ਕੁ ਠੰਡ ਪੈਂਦੀ ਆ, ਜਿਨ੍ਹਾਂ ਨੂੰ ਪਤਾ ਵਾ। ਤੇ ਚਲੋ ਹੁਣ ਆਪਾਂ ਫਿਰ ਚੱਲਦੇ ਆ ਤੇ ਵੇਖਦੇ ਆ ਕੀ ਕਰਦਾ ਜ਼ਿਆਦਾ ਫਿਰ।
ਹੂੰ।
ਇਹ ਆ ਜਾਦੇ ਦਾ ਟਰੱਕ
ਥੋੜਾ ਗੰਦਾ ਆ, ਸਾਫ਼ ਕਰਨ ਵਾਲਾ ਪਰ।
ਨਾ ਗੰਦਾ, ਇਹਦਾ ਕੰਮ ਹੀ ਉਦਾਂ ਦੇ ਆ। ਹੁਣ ਜਿੱਦਾਂ ਕੋਈ ਯਾਰਡ ਦੇ ਵਿੱਚ ਕਾਲ ਆ ਗਈ, ਉੱਥੇ ਮੀਂਹ ਪੈਂਦਾ ਵਾ, ਆਟੋਮੈਟਿਕ ਹੀ ਮਿੱਟੀ ਘੱਟਾ ਗਾਰਾ ਹੋਣਾ ਹੀ ਹੋਣਾ, ਤੇ ਉਵੇਂ ਫਿਰ ਬੰਦੇ ਨੇ ਵਿੱਚ ਬਹਿਣਾ ਤੇ
ਉਹ ਵੀ ਮਿੱਟੀ ਘੱਟਾ ਗਾਰਾ। ਹੂੰ। ਹਾਂ, ਮਤਲਬ 2 ਹਫ਼ਤਿਆਂ ਪਿੱਛੋਂ ਕੇਰਾਂ ਸਾਫ਼ ਕਰ ਲਈਦਾ।
ਸਹੀ ਆ। ਬਾਕੀ ਅਸੀਂ ਜਾ ਰਹੇ ਹਾਂ ਹੁਣ ਹਾਈਵੇ ਤੇ। ਇਹ ਕੈਨੇਡਾ ਦਾ ਨਹੀਂ, ਸੌਰੀ, ਵਿਨੀਪੈਗ ਮੈਨੀਟੋਬਾ ਦਾ ਮੇਨ ਹਾਈਵੇ ਆ, ਹਨਾ, ਪੈਰੀਮੀਟਰ ਆ, ਯਾਨੀ ਕਿ ਇਹਦੇ ਦੋ ਲੇਨਾਂ ਹੀ ਆ ਹਾਈਵੇ ਤੇ, ਤੁਸੀਂ ਦੇਖ ਸਕਦੇ ਆ।
ਉਹ ਪੈਰੀਮੀਟਰ ਜਿਹੜਾ ਵੀ ਆ। ਹੂੰ।
ਤੇ ਪਰ ਸਪੀਡ ਇੱਥੇ 100 ਦੀ ਹੋਈ ਹੈ, ਸਪੀਡ ਨਹੀਂ ਗੀ ਘੱਟ ਗਈ, ਘੱਟ ਹੋਊਗੀ, ਪਰ ਸਪੀਡ ਮੈਕਸੀਮਮ 100 ਆ।
ਹੂੰ। ਹੂੰ।
ਆਹ ਤੁਸੀਂ ਦੇਖੋ ਵੀ 1:30 ਵੱਜ ਗਿਆ ਤੇ 7 ਡਿਗਰੀ ਉੱਦਾਂ ਟੈਂਪਰੇਚਰ ਆ ਤੇ ਬਟ ਜਿਹੜਾ ਫੀਲ ਕਰਦੇ ਆ ਆਪਾਂ ਉਹ 0 ਡਿਗਰੀ ਆ ਹੁਣ ਇਸ ਟਾਈਮ। ਚੱਲਦੇ ਆ ਫਿਰ ਆਪਾਂ।
ਹੂੰ
ਓਕੇ, ਇਹਨਾਂ ਨੇ ਆਪਾਂ ਨੂੰ ਕੋਡ ਦਿੱਤਾ ਵਾ।
ਹੂੰ ਇੱਥੇ ਮਤਲਬ ਕੰਪਨੀ ਦਾ ਕੰਟਰੈਕਟ ਆ ਨਾ, ਫਿਰ ਸਾਰਾ ਸਭ ਕੁਝ ਪਤਾ, ਇੱਥੇ ਆਉਂਦੇ ਰਹੀਦਾ ਨਾ ਤਾਂ ਪਤਾ ਕੀ ਨਾ ਗੇਟ ਦਾ ਨੰਬਰ ਆ।
ਓਕੇ, ਤੈਨੂੰ ਕੋਡ ਪਤਾ ਹੀ ਆ। ਓਕੇ ਓਕੇ, ਹੁਣ ਤੂੰ ਇੱਥੇ ਸਾਰਾ ਐਪ ਤੇ ਪਾਉਣਾ ਵਾ ਵੀ ਮੈਂ ਐਂਟਰ ਹੋ ਗਿਆ।
ਹਾਂ, ਨਹੀਂ ਨਹੀਂ, ਹੁਣ ਤਾਂ ਜਿਵੇਂ ਆ ਇਵੈਂਟ ਆ ਜਾਂਦਾ ਐਪ ਦੇ ਵਿੱਚ ਵੀ 969 ਨੰਬਰ ਆ ਟਰੱਕ ਦਾ, ਉਹ ਲੱਭਣਾ ਆਪਾਂ ਇੱਥੇ ਤੇ ਉਹਦਾ ਪੋਜੀਸ਼ਨ ਆ ਜਿਹੜੀ left front outer ਤੇ ਲੈਫਟ ਸਾਈਡ ਦਾ ਬਾਹਰਲਾ ਟਾਇਰ ਆ, ਉਹ ਦੇਖਣਾ ਬਸ ਤੇ ਉਹ ਬਦਲ ਦਾਂਗੇ।
ਹਾਂ ਹਾਂ, ਓਕੇ, ਆਪਾਂ ਟਰੱਕ ਲੱਭਣਾ ਵਾ। ਓਕੇ ਓਕੇ, ਲੋ ਵੀ ਅਸੀਂ ਯਾਰਡ ਦੇ ਵਿੱਚ ਆ ਗਏ ਆ, ਮਤਲਬ ਜਿੱਥੇ ਟਰੱਕ ਖੜਦੇ ਆ। ਤੇ ਟਰੱਕ ਮੈਨੂੰ ਲੱਗਦਾ ਡੰਪ ਵਾਲਾ ਹਨਾ, ਗਾਰਬੇਜ ਚੱਕਦੇ ਇਹ ਟਰੱਕ।
ਤੇ 9 ਮਤਲਬ ਗਾਰਬੇਜ ਚੱਕਦੇ ਨੇ ਇਹ। ਆਹ ਖੜਾ 969,
ਇਹ ਆ 981 ਆ।
ਆ ਰਿਹਾ 969।
ਹਾਂ, ਆਵੇ 969, ਉਹ ਨੰਬਰ ਲਿਖਿਆ ਥੱਲੇ ਉਤਰ ਕੇ ਵਿਖਾਉਣੇ ਤੁਹਾਨੂੰ ਨੰਬਰ, ਤੁਹਾਨੂੰ ਦਿਖਦਾ ਨਹੀਂ ਹੋਣਾ ਸ਼ੀਸ਼ੇ ਵਿੱਚ ਦੀ। ਲਓ ਵੀ ਇਹ ਜਿੱਦਾਂ ਕਿ ਟਰੱਕ ਦਾ ਨੰਬਰ ਆ ਹਨਾ ਵੀ 969 ਲਿਖਿਆ ਹੋਇਆ ਤੇ ਇਹਨੂੰ ਐਪ ਦੇ ਵਿੱਚ ਆ ਗਿਆ ਵਾ ਵੀ ਇਹ ਟਰੱਕ ਦਾ ਤੂੰ ਇਹ ਵਾਲਾ ਟਾਇਰ ਐਂ ਬਦਲਣਾ।
ਹਾਂ
ਇਹ ਵੀ ਮੁੰਡੇ ਨੇ ਤਿਆਰੀ ਕਰ ਲਈ ਆ ਫੁੱਲ ਆਪਦੀ।
ਹਾਂ, ਹੁਣ ਆਪਾਂ ਪਹਿਲਾਂ ਮੇਕ ਸ਼ੋਰ ਕਰਨਾ ਕਿ ਟਾਇਰ ਵਾਕਈ ਇਹੀ ਬਦਲਣਾ।
ਓਕੇ, ਤੇ ਇਹ ਆਪਾਂ ਅੱਛਾ ਕਰਾਂਗੇ ਹੁਣ ਚੈੱਕ ਵੀ।
ਹਾਂ, ਜਿੱਦਾਂ ਉਹਨਾਂ ਨੇ ਲਿਖਿਆ ਵੀ ਆ ਨੇਲ ਰਹੀ।
ਓਕੇ, ਅੱਛਾ ਇਹਨਾਂ ਨੇ ਵਿੱਚ ਲਿਖਿਆ ਸੀ ਵੀ ਆ ਮੇਖ ਆ, ਆ ਵੀ ਆਹ ਮੇਖ ਨਿਕਲੀ ਆ।
ਹਾਂ, ਇਹ ਦੇਖਦੇ ਆ ਵੀ ਇਹ ਲੀਕ ਕਰਦੀ ਵੀ ਆ ਕਿ ਨਹੀਂ।
ਓਕੇ
110 ਹਵਾ, ਮਤਲਬ ਕਿ ਨਹੀਂਗਾ ਕੁਛ ਇਹਦੇ ਵਿੱਚ। ਇਹ ਨੇਲ ਕੱਢ ਕੇ ਦੇਖਾਂਗੇ।
ਠੀਕ ਆ, ਵੀ ਜੇ ਤਾਂ ਫਿਰ ਹਵਾ ਘਟ ਗਈ ਫਿਰ ਕੁਛ ਕਰਨਾ ਪੈਣਾ ਇਹਦਾ, ਨਹੀਂ ਤਾਂ ਲੋੜ ਨਹੀਂ।
ਹਾਂ, ਨਹੀਂ ਤਾਂ ਫਿਰ ਲੋੜ ਨਹੀਂ। ਮਤਲਬ ਇਹ ਡਰਾਈਵਰ ਉਦਾਂ ਹੀ ਕਾਲ ਕਰ ਦਿੰਦੇ ਆ ਦੇਖ ਕੇ।
ਓਕੇ, ਇਹਨਾਂ ਨੂੰ ਆਈ ਨਹੀਂ ਮੇਖ ਕਈ ਵਾਰ ਆਪਾਂ ਜੇ ਕਹਦੇ ਵੀ ਉੱਪਰਲੇ ਹਿੱਸੇ 'ਚ ਆ, ਅੰਦਰ ਨਹੀਂ ਗਈ।
ਹਾਂ ਹਾਂ, ਤੇ ਜੇ ਬਾਹਰ ਹੀ ਹੋਈ ਫਿਰ ਬਸ
ਠੀਕ ਆ, ਫਿਰ ਤਾਂ ਬਾਹਰ ਮੇਖ ਕੱਢ ਕੇ ਫਿਰ ਤਾਂ ਸਹੀ ਹੋ ਜਾਣਾ।
ਫਿਰ ਕੁਛ ਕਰਨ ਦੀ ਲੋੜ ਨਹੀਂ, ਫਿਰ ਇਦਾਂ ਹੀ ਚਲੇ ਜਾਣਾ।
ਹਾਂ, ਤੇ ਫਿਰ ਤਾਂ ਪੈਂਚਰ ਹੀ ਨਹੀਂ ਉਹ।
ਹਾਂ, ਫੋਟੋ ਖਿੱਚਣੀ ਜ਼ਰੂਰੀ ਆ।
ਓਕੇ, ਹੁਣ ਆਪਾਂ ਇਹਨੂੰ ਕੰਪਨੀ ਨੂੰ ਫੋਟੋ ਖਿੱਚ ਕੇ ਭੇਜਣੀ ਆ ਵੀ ਆਹ ਮੇਖ ਆ ਹਨਾ ਇਹਦੇ ਵਿੱਚ।
ਆਹ ਵੇਖ ਸੀਗੀ, ਇਹ ਲੀਕ ਨਹੀਂ ਕੀਤੀ ਕੋਈ। ਕੰਪਨੀ ਨੇ ਤਾਂ ਪੈਸੇ ਲੈਣੇ ਹੀ ਆ ਨਾ ਵੀ ਆਪਾਂ ਆਏ ਆ, ਕੰਪਨੀ ਨੇ ਤਾਂ ਹੁਣ ਕੰਪਨੀ ਨੇ ਤਾਂ ਮੈਨੂੰ ਪੈਸੇ ਦੇਣੇ ਆ।
ਓਕੇ, ਉਹ ਤਾਂ ਚੱਲ ਆਪਾਂ ਹਾਂ ਠੀਕ ਆ। ਓਕੇ, ਹੁਣ ਆਪਾਂ ਇਹ ਮੇਖ ਕੱਢ ਕੇ ਬਾਅਦ ਚ ਵੇਖਣਾ ਵਾ, ਪਰ ਲੱਗਦਾ ਕਿ ਨਹੀਂ ਹੋਊਗਾ ਕੁਛ, ਕਿਉਂਕਿ ਨਹੀਂ ਤਾਂ ਹਵਾ ਨਿਕਲਣ ਲੱਗ ਪੈਣੀ ਸੀ ਏਡੀ ਮੇਖ।
ਹਾਂ ਦੇਖ, ਹਾਂ ਹੁਣ ਆਪਾਂ ਹਾਂ ਕੁਛ ਨਹੀਂ ਹੈਗਾ।
ਨਹੀਂ, ਕੁਛ ਵੀ ਨਹੀਂ ਹੈਗਾ,
ਤੇ ਹੁਣ ਇਹ ਮਤਲਬ ਬਸ ਸਮਾਂ ਬਚ ਗਿਆ, ਕੁਛ ਨਹੀਂ ਕਰਨ ਦੀ ਨਹੀਂ ਤਾਂ ਆਪਾਂ ਨੂੰ ਕੀ ਕਰਨਾ ਪੈਣਾ ਸੀ ਇੱਥੇ ਇਹਨਾਂ ਦੇ ਟਾਇਰ ਪਏ ਹੁੰਦੇ ਇੱਥੇ, ਇਹਨੂੰ ਲਾਉਣਾ, ਰੱਖ ਦੇਣਾ, ਨਵਾਂ ਚਾੜ ਦੇਣਾ, ਇੰਨਾ ਹੀ ਕੰਮ,
ਸਮਾਂ ਬਚ ਗਿਆ। ਓਕੇ ਓਕੇ, ਨਵਾਂ ਝਾੜ ਬਸ ਜਸਟ ਆਪਾਂ ਉਹ ਨਟ ਹੀ ਖੋਲ੍ਹਣੇ ਸੀ, ਨਟ ਖੋਲ੍ਹ ਕੇ ਹੋਰ ਟਾਇਰ ਪਾ ਕੇ ਤੇ ਕਰ ਦੇਣੇ ਸੀ।
ਨਟ ਹੀ ਖੋਲਣ। ਹਾਂ, ਤੇ ਹੁਣ ਬਸ ਕੋਈ ਕੰਮ ਨਹੀਂਗਾ, ਫੋਟੋਆਂ ਖਿੱਚਣੀਆਂ ਤੇ ਜਾਣਾ ਘਰਾਂ ਨੂੰ, ਬਸ ਇੰਨਾ ਹੀ ਕੰਮ ਸੀਗਾ।
ਓਕੇ, ਲੈ ਵੀ ਕੱਪੜੇ ਮਤਲਬ ਇੱਦਾਂ ਹੀ ਆ, ਹੋ ਸਕਦਾ ਇੱਥੇ ਵੀ ਟਾਈਮ ਵੀ ਲੱਗ ਸਕਦਾ ਸੀ ਤੇ ਨਹੀਂ ਵੀ, ਇਹ ਕਿਸਮਤ ਵਾਲੀ ਗੱਲ ਜਿਹੀ ਹੋਈ ਆ ਇਹ ਵਾਲੇ ਕੰਮ ਦੀ।
ਕੱਪੜੇ ਵੀ ਐਵੇਂ ਬਦਲੇ ਅੱਜ ਤਾਂ।
ਤੇ ਆਹ ਹੈਗਾ ਜਾਦੇ ਦਾ ਟਰੱਕ, ਲੈ ਪੂਰਾ ਐਨ ਪਿਕਚਰ ਪੁਕਚਰ ਕਰਨੀ ਆ ਸਾਰੀ।
ਹਾਂ, ਵਿਨ ਨੰਬਰ ਵਗੈਰਾ ਫਿਰ ਦੱਸਣਾ ਹੁੰਦਾ ਨਾ ਕੰਪਨੀ ਨੂੰ।
ਅੱਛਾ, ਜਿਹੜਾ ਕਿ ਇਹਦਾ ਚੈਸੀ ਚੂਸੀ ਵਾਲਾ ਜੋੜਾ ਵੀ ਕੋਈ ਨੰਬਰ।
ਫਿਰ। ਹਾਂ, ਫਿਰ ਕੰਪਨੀ ਨੇ ਬਿਲਿੰਗ ਉਸ ਹਿਸਾਬ ਨਾਲ ਕਰਨੀ ਆ।
ਓਕੇ, ਤੇ ਬਸ ਹੁਣ ਆਪਣਾ ਫਾਈਨਲ, ਆਪਾਂ ਜਾਣਾ ਵਾ।
ਸਾਰਾ ਕੁਛ। ਹਾਂ, ਬਸ ਡਨ, ਇੰਨਾ ਹੀ ਕੰਮ।
ਓਕੇ, ਜਸਟ ਹੁਣ ਸਹੀ ਆ ਟਾਇਰ ਜਾਣੀ ਕਿ। ਲੈ ਵੀ ਇਹ ਸਾਰਾ ਜੱਦ ਦਾ ਹੈਗਾ ਟਰੱਕ, ਜਿਹੜਾ ਕਿ ਕੰਪਨੀ ਨੇ ਇਹਨੂੰ ਦਿੱਤਾ ਹੋਇਆ ਕਿ ਤੂੰ ਕਰ ਲਾਈਨ ਅਟੈਂਡ ਕਰਨੀ ਆ ਨਾ, ਸਮਾਨ ਸਮੂਨ ਇਹਦੇ ਵਿੱਚ ਹੀ ਆ ਸਾਰਾ। ਆਹ ਸਾਰਾ ਸਮਾਨ ਵਿੱਚ ਹੀ। ਚੱਲੀਏ ਹੁਣ ਆਪਾਂ?
ਚਲੋ ਜੀ ਚਲੋ, ਬਿਲਕੁਲ, ਬਸ ਡਨ, ਹੋਰ ਕੁਛ ਕਰਨਾ ਨਹੀਂ ਆਪਾਂ।
ਚੱਲੀਏ ਹੋਰ? ਚਲੋ ਫਿਰ ਚੱਲੀਏ। ਲੈ ਵੀ ਸਮਾਂ ਬਚ ਗਿਆ,
ਲਾਈਟਾਂ ਵੀ ਔਨ ਕਰਨੀਆਂ ਆਪਣੀਆਂ।
ਸਮਾਂ ਬਚ ਗਿਆ। ਕਿਵੇਂ ਜਾਂਦੇ?
ਮੈਂ ਕਹਿ ਰਿਹਾ ਸੀ, ਉੱਪਰ ਜਿਹੜੀਆਂ ਲਾਈਟਾਂ ਚੱਲਦੀਆਂ, ਇਹ ਵੀ ਔਨ ਕਰਨੀਆਂ ਜ਼ਰੂਰੀ ਆ
ਅੱਛਾ ਵਾਲੀਆਂ, ਹਾਂ।
ਹਰ ਵਾਰੀ
ਓਕੇ, ਜਿੱਦਾਂ ਕਿ ਟਰੱਕ ਜਾ ਰਿਹਾ ਉਦੋਂ ਕਿ ਜਦੋਂ ਕੰਮ ਕਰ ਰਿਹਾ ਉਦੋਂ?
ਜਦੋਂ ਕੰਮ ਕਰ, ਜਿਵੇਂ ਯਾਰਡ 'ਚ ਜਦੋਂ ਐਂਟਰ ਕਰ ਗਏ ਉਦੋਂ ਕਰਨੀਆਂ,
ਓਕੇ ਓਕੇ, ਇਹ ਹਾਂ ਹੁੰਦੀਆਂ ਨਾ ਵੀ ਉਹ ਕਿ ਸੇਫਟੀ ਲਈ।
ਸੇਫਟੀ ਲਈ ਆ।
ਹਾਂ ਹਾਂ।
ਹੁਣ ਬਸ ਆਹੀ ਆ, ਡਨ ਹੋ ਗਿਆ। ਚਲੋ ਜੀ।
ਤੇ ਆਹ ਤੇਰਾ ਉਹ ਮੀਟਰ
ਇਹ ਵੀ ਮੈਕ ਆ, ਇਹ ਜਿਹੜਾ ਹਵਾ ਬਣਾਉਂਦਾ ਕੰਪਰੈਸਰ ਆ, ਇੱਥੋਂ ਔਨ ਹੋ ਜਾਂਦਾ ਤੇ ਇੱਥੋਂ ਆਫ ਹੋ ਜਾਂਦਾ।
ਮੀਨਸ? ਓਕੇ, ਠੀਕ ਆ। ਓਕੇ, ਜਿਹੜੇ ਆਪਾਂ ਨੇ ਜਾਣੀ ਕਿ ਤੇਰੇ ਟਰੱਕ 'ਚ ਪਿਆ ਹੋਇਆ ਉਹ ਹਵਾ ਭਰਨ ਵਾਲਾ।
ਹਾਂ, ਮਤਲਬ ਇਹ ਇੰਜਨ ਨਾਲ ਹੀ ਆ ਸਿਸਟਮ ਬੰਨਿਆ ਹੋਇਆ, ਬੈਲਟਾਂ ਇਹਨਾਂ ਨੇ। ਉਹ ਫਿਰ ਜਦੋਂ ਇੰਜਨ ਹਵਾ ਬਣਾਉਂਦਾ, ਫਿਰ ਇੰਜਨ ਦੇ ਨਾਲ ਹੀ
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਓਕੇ, ਤੈਨੂੰ ਇੱਥੇ ਪ੍ਰੈਸ਼ਰ ਪਤਾ ਲੱਗ ਜਾਂਦਾ ਵੀ ਉਹ ਕਿੰਨਾ ਮੈਂ ਰੱਖਣਾ ਤੇ ਕਿੰਨਾ ਹੁਣ ਉਹਦੇ 'ਚ ਹੈਗਾ।
ਉਹ ਸਿਸਟਮ ਸਾਰਾ ਪਿੱਛੇ, ਇੱਥੋਂ ਸਿਰਫ ਔਨ ਹੀ ਹੁੰਦਾ ਇਹ।
ਓਕੇ, ਇੱਥੋਂ ਚੱਲਣਾ ਹੀ ਆ ਉਹਨੇ ਹਵਾ ਭਰਨ ਵਾਸਤੇ।
ਚੱਲਣਾ ਹੀ ਆ, ਹਵਾ ਬਣਾਉਣ ਲੱਗ ਜਾਂਦਾ ਉਹ।
ਓਕੇ
ਫਿਰ ਸਾਰਾ ਕੁਝ ਪ੍ਰੈਸ਼ਰ ਜਿਹੜਾ ਐਡਜਸਟ ਕਰਨਾ, ਉਹ ਸਾਰਾ ਪਿੱਛੇ ਆ।
ਓਕੇ, ਚੱਲੀਏ ਫਿਰ ਹੁਣ ਆਪਾਂ, ਟਾਈਮ ਬਚ ਗਿਆ।
ਹਾਂ, ਚਲੋ ਜੀ, ਬਸ ਬਚ ਗਿਆ, ਟਾਈਮ ਬਚ ਗਿਆ, ਬਹੁਤ ਖੁਸ਼ੀ। ਪਹਿਲਾਂ ਮੈਨੂੰ ਲੱਗਿਆ ਵੀ ਸੀਗਾ ਵੀ ਇਦਾਂ ਹੀ ਕੁਝ ਹੋਊਗਾ, ਬਟ ਚਲੋ ਕੋਈ ਨਹੀਂ, ਚਾਅ ਚੜ ਜਾਂਦਾ ਵਾਕਈ ਇਹ ਜੀ ਗੱਲ।
ਚਾਅ ਚੜ੍ਹ ਜਾਂਦਾ, ਚਾਅ ਚੜ੍ਹ ਜਾਂਦਾ ਪਰ ਹਨਾ। ਕਿੱਥੇ ਹੁਣ 0 ਡਿਗਰੀ ਤੇ ਸਮਾਂ ਵੀ ਲਾਉਣਾ ਸੀ, ਪੈਸੇ ਤਾਂ ਉਹੀ ਮਿਲਣੇ ਆ।
ਹਾਂ, ਪੈਸੇ ਤਾਂ ਉਹੀ ਮਿਲਣੇ ਸੀ, ਹੁਣ ਪੈਸੇ ਵੀ ਮਿਲ ਜਾਣੇ ਆ।
ਹੁਣ ਪੈਸੇ ਵੀ ਮਿਲ ਜਾਣੇ ਤੇ ਸਮਾਂ ਵੀ ਬਚ ਗਿਆ ਤੇ ਠੰਡ ਵੀ ਨਹੀਂ ਲੱਗੀ, ਸਾਰਾ ਕੁਛ ਹੀ ਵਧੀਆ ਹੋ ਗਿਆ ਹਨਾ।
ਹਾਂ,
ਇੱਦਾਂ ਹੀ ਆ।
ਉਹ ਇਦਾਂ ਹੀ ਮਕੈਨਿਕ ਕਰ ਦਿੰਦੇ ਕਾਲ ਇਹਨਾਂ ਦੇ ਵੇਖ ਕੇ ਵੀ, ਬਾਰ-ਬਾਰ ਹੀ ਆ ਭਾਵੇਂ ਕਾਲ।
ਉਹ ਆਪਣੀ ਹੱਥ ਲਾਉਣਾ ਉਹਨਾਂ ਨੇ ਹਨਾ, ਉਹਨਾਂ ਨੇ ਕਾਲ ਕਰ ਦੇਣੀ, ਉਹਨਾਂ ਨੇ ਕਿਹੜਾ ਆਪਦੇ ਕੋਲੋਂ ਪੈਸਾ ਦੇਣਾ, ਕੰਪਨੀ ਦਾ ਪੈਸਾ।
ਹਾਂ, ਕੰਪਨੀ ਕਹਿੰਦੀ ਬਸ ਹੁਣ ਕੰਪਨੀ ਨੇ ਪੈਸੇ ਲੈ ਲੈਣੇ, ਡਰਾਈ ਰਨ ਚਾਰਜ ਹੋ ਜਾਣਾ ਇਹਨਾਂ ਨੂੰ, ਕਿਹੜਾ ਕੁਛ ਇਕੱਲੇ ਆਉਣ ਦਾ ਹੀ, ਮਤਲਬ ਸਰਵਿਸ ਕਾਲ ਹੀ ਚਾਰਜ ਹੋਊਗੀ ਜਿਹੜੀ।
ਹੂੰ ਹਾਂ ਹੂੰ ਓਕੇ
ਹਾਂ, $250-300 ਜਿਹੜੀ ਵੀ ਹੋਊਗੀ ਲੱਗੂ।
ਓਕੇ, ਮਤਲਬ ਉੱਦਾਂ ਦਾ ਕੋਈ ਰਿਪੇਅਰ ਵਗੈਰਾ ਜਾਂ ਉੱਦਾਂ ਕੁਛ ਨਹੀਂ ਹੋਊਗੇ।
ਹਾਂ, ਕੋਈ ਪੈਸਾ ਨਹੀਂ ਹੋਣਾ, ਬਸ ਇਕੱਲੀ ਸਰਵਿਸ ਕਾਲ।
ਠੀਕ ਆ। ਲੈ ਵੀ ਹੁਣ ਇੱਥੇ ਨੰਬਰ ਜਾਂ ਗੇਟ ਦਾ ਭਰ ਲੈਣਾ ਜਦ ਨਹੀਂ, ਕਿਉਂਕਿ ਇਹਨਾਂ ਦਾ ਕੰਟਰੈਕਟ ਆ ਇਹਦੀ ਕੰਪਨੀ ਦਾ, ਇਹਨੂੰ ਨੰਬਰ ਯਾਦ ਹੀ ਆ ਉਹਦਾ।
ਹੂੰ
ਤੇ ਡੋਰ ਖੁੱਲ੍ਹ ਜਾਣਾ, ਹੋ ਜਾਣਾ ਓਪਨ। ਆ ਦੇ
ਹੂੰ
ਦਰਵਾਜ਼ਾ ਗਿਆ ਖੁੱਲ੍ਹ।
ਚਲੋ ਜੀ, ਡਨ।
ਟਰੱਕ ਬਹੁਤ ਵੱਡਾ ਹਨਾ, ਫੀਲਿੰਗ ਬੜੀ ਵੱਡੀ ਆਉਂਦੀ ਆ।
ਖਾਸਾ ਹੀ ਉੱਚਾ ਆ। ਹਾਂ, ਇਹ ਨਾਰਮਲ ਨਾਲੋਂ ਜ਼ਿਆਦਾ ਉੱਚਾ ਹੈ।
ਹਾਂ, ਇਹ ਸ਼ੈਵਰਲੈਟ ਵਾਲਿਆਂ ਦਾ ਹਨਾ।
ਹਾਂ, ਸ਼ੈਵਰਲੇਟ ਵਾਲਿਆਂ ਦਾ।
ਇਹੀ ਸੀ ਤੁਹਾਨੂੰ ਟਾਇਰ ਬਦਲਾਉਂਦੇ ਵਿਖਾਉਣਾ ਸੀ, ਬਟ ਚਲੋ ਅੱਜ ਹੈ ਨਹੀਂ ਸੀ ਕਿਸਮਤ 'ਚ, ਟਾਇਰ ਨਹੀਂ ਬਦਲਿਆ ਗਿਆ।
ਹਾਂ ਹਾਂ, ਕੋਈ ਨਹੀਂ, ਫੇਰ ਕਿਤੇ, ਫੇਰ ਨੈਕਸਟ ਟਾਈਮ ਫੇਰ ਸਹੀ ਕਿਤੇ, ਕੋਈ ਚੱਕਰ ਨਹੀਂ।
ਫੇਰ ਕਦੇ ਨੈਕਸਟ ਟਾਈਮ ਸਹੀ। ਹਾਂ, ਹੋ ਸਕਦਾ ਫੇਰ ਮੌਕਾ ਮਿਲ ਜੇ।
ਹਾਂ, ਕਿਉਂਕਿ ਇਹ ਤਾਂ ਕੰਮ ਹੀ ਆ, ਇਹ ਤਾਂ ਕਰ ਹੀ ਜਾਣਾ ਇਹਦੇ ਚ ਕਰ।
ਚੱਲੀ ਜਾਣਾ।
ਜਿਵੇਂ ਜਦ ਇਹ ਚੀਜ਼ ਵੀ ਹੁਣ ਨੋਟ ਕਰਨ ਵਾਲੀ ਹੈ, ਜਦ ਆਪਾਂ ਤਾਂ ਉਸ ਵਿੱਚ ਗੱਲ ਕਰ ਰਹੇ ਹਾਂ ਕਿ ਜਸਟ ਲੋਕਾਂ ਨੂੰ ਇੱਥੇ ਆਪਦੇ ਜੋਬ ਨਾਲ ਮਤਲਬ ਆ, ਕਿ ਹੁਣ ਆਪਾਂ ਜਾ ਕੇ ਉਹਨੂੰ ਮੇਖ ਸੀ ਇੱਕ ਨੂੰ ਕੱਢਿਆ ਤੇ ਨਹੀਂ ਪੈਂਚਰ ਉੱਪਰ ਹੀ ਸੀ ਨਾ ਉਹ, ਤੇ ਡਰਾਈਵਰ ਨੇ ਮਤਲਬ ਇੰਨੀ ਵੀ ਖੇਚਲ ਨਹੀਂ ਕੀਤੀ ਵੀ ਉਹਨੂੰ ਪਲਾਸ ਨਾਲ ਮੈਂ ਕੱਢ ਕੇ ਹੀ ਦੇਖ ਲਾਂ, ਹਨਾ।
ਹਾਂ। ਹੂੰ ਹੂੰ। ਹਾਂ, ਕੱਢ ਕੇ ਦੇਖ ਲਵਾਂ ਵੀ। ਹਾਂ ਹਾਂ, ਬਾਕੀ
ਉਹਨੂੰ ਡਰਾਈਵਰ ਨੂੰ ਬਸ ਆਪਦੇ ਤੱਕ ਮਤਲਬ ਸੀਗਾ ਵੀ ਬਸ ਮੇਰੀ ਜੋਬ ਆ, ਮੇਖ ਦੇਖੀ ਆ, ਮੈਂ ਕਾਲ ਕਰ ਦੇਵਾਂ ਵੀ ਬਾਈ ਕੋ ਮੇਖ ਆ ਇਹਦੇ ਵਿੱਚ, ਤੇ ਉਹ ਮੈਨੂੰ ਨਹੀਂ ਮਤਲਬ ਆ, ਉਹ ਨੋਰਮਲ ਆ।
ਵੀ ਮੇਖ ਦੇਖੀ ਆ, ਮੈਂ ਕਾਲ ਕਰ ਦਵਾਂ ਬਸ। ਹੂੰ। ਹਾਂ, ਹਾਲਾਂਕਿ ਉਹ ਕੱਢ ਕੇ ਇਹਨਾਂ ਕੋਲੇ ਹੁੰਦਾ ਹੀ ਆ, ਪਲਾਸ ਪਲੂਸ ਤਾਂ ਹੁੰਦਾ ਹੀ ਆ ਜਾਂ ਕੁਝ ਵੀ ਕੱਢਣ ਨੂੰ।
ਤਾਂ ਵੀ ਤੁਹਾਨੂੰ ਵੀ ਇਹ ਦੱਸਦੇ ਆ ਵੀ ਇਹਨਾਂ ਨੂੰ ਇੰਨਾ ਇੱਥੇ ਸਭ ਨੂੰ ਹੀ ਆ, ਕੋਈ ਇਹ ਨਹੀਂ ਵੀ ਹੋਰ ਕੋਈ ਵੀ, ਅਸੀਂ ਵੀ ਜੋ ਵੀ ਆ ਕੰਮ ਕਰਦੇ, ਸਭ ਆਪਣੀ ਜੋਬ ਤੱਕ ਮਤਲਬ ਆ ਵੀ ਜੋ ਮੇਰਾ ਕੰਮ ਆ ਮੈਂ ਉਹ ਕਰਨਾ, ਉਦੋਂ ਬਾਅਦ ਜਿਹਦਾ ਜਿਹੜਾ ਕੰਮ ਆ, ਉਹ ਉਹੀ ਕਰੂਗਾ।
ਹਾਂ ਹਾਂ। ਹੂੰ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਪਰ ਜੇ ਹੱਥ ਹਿਲਾ ਲੈਂਦਾ ਤੇ ਹੋ ਸਕਦਾ ਕੰਪਨੀ ਨੂੰ 250-300 ਦਾ ਘਾਟਾ ਨਾ ਪੈਂਦਾ।
ਹਾਂ, ਨਾ ਪੈਂਦਾ, ਬਟ ਚਲੋ ਕੰਮ ਇਹ ਵੱਡੀਆਂ ਕੰਪਨੀਆਂ ਨਹੀਂ ਫਰਕ ਪੈਂਦਾ ਇਹਨਾਂ ਨੂੰ, ਐਡਾ ਨਹੀਂ ਕੋਈ ਚੱਕਰ, ਚੱਲੀ ਜਾਂਦਾ।
ਹਾਂ, ਨਹੀਂ ਫਰਕ ਪੈਂਦਾ। ਹਾਂ, ਇਹ ਤਾਂ ਹੈ, ਕਿਉਂਕਿ ਆਪਣੇ ਵਾਲੇ ਫਿਰ ਸੋਚਦੇ ਨੇ 200-250 ਉੱਧਰਲੇ ਹਿਸਾਬ ਨਾਲ, ਇੱਧਰਲੇ ਹਿਸਾਬ ਨਾਲ ਤਾਂ ਪਤਾ ਨਹੀਂ ਮਿਲੀਅਨ ਚ ਕਮਾਉਂਦੇ ਆ ਕਿ ਕਿਹੜੇ ਹਿਸਾਬ ਨਾਲ।
ਹਾਂ ਹਾਂ, ਮਤਲਬ ਵੱਡਾ ਟਰਨ ਓਵਰ ਆ, ਮਤਲਬ ਐਡਾ ਨਹੀਂ ਕੋਈ ਫਰਕ ਪੈਂਦਾ ਇਹਨਾਂ ਨੂੰ।
ਵੱਡਾ, ਸਹੀ ਗੱਲ। ਹਾਂ,
ਬਟ ਇਦਾਂ ਅਕਸਰ ਹੀ ਕਾਲਾਂ ਆਉਂਦੀਆਂ ਰਹਿੰਦੀਆਂ ਇਹੋ ਜਿਹੀਆਂ, ਕਈ ਵਾਰੀ ਹੁੰਦੀਆਂ ਛੋਟੀਆਂ ਛੋਟੀਆਂ, ਵੱਡੀਆਂ ਵੀ ਆਉਂਦੀਆਂ।
ਨੋ, ਛੋਟੀਆਂ ਛੋਟੀਆਂ, ਵੱਡੀਆਂ ਵੀ ਆਉਂਦੀਆਂ, ਛੋਟੀਆਂ ਵੀ ਆਉਂਦੀਆਂ, ਇਹ ਤਾਂ ਡਿਪੈਂਡ ਕਰਦਾ ਹੁੰਦਾ ਜਾ ਕੇ ਦੇਖਣ ਤੇ
ਹਾਂ, ਜਾ ਕੇ ਦੇਖਦੇ ਕੀ ਬਣਦਾ।
ਕੀ ਬਣਦਾ, ਵੀ ਮੱਥਾ ਲੱਗਣਾ ਕਿ।
ਹੋ ਸਕਦਾ ਕੰਮ ਜ਼ਿਆਦਾ ਕਰਨਾ ਪੈਂਦਾ ਜੇ ਟਾਇਰ ਕਈ ਵਾਰੀ ਇੱਕ ਹੁੰਦਾ ਦੋ ਪਾਉਣੇ ਪੈ ਜਾਂਦੇ ਆ, ਉਹ ਫਿਰ ਜ਼ਿਆਦਾ ਕੰਮ ਹੋ ਜਾਂਦਾ।
ਹਾਂ ਹਾਂ,
ਹੁਣ ਕਈ ਵਾਰੀ ਹੁਣ ਇੱਥੇ ਤਾਂ ਚਲੋ ਮੇਖ ਹੀ ਕੱਢਣੀ ਆ, ਪੈਸੇ ਉਨੇ ਹੀ ਮਿਲਦੇ ਇੱਕ ਕਾਲ ਦੇ, ਮਤਲਬ ਹਾਂ ਉਨੇ ਹੀ ਮਿਲਦੇ।
ਪਰ ਪੈਸੇ ਉਹ ਤਾਂ ਉਨੇ ਹੀ ਮਿਲਣੇ ਆ, ਕਾਲ ਦੇ ਹੀ ਮਿਲਣੇ ਆ ਤੈਨੂੰ ਤਾਂ, ਹਨਾ।
ਜੇ ਵੱਧ ਟਾਈਮ ਲੱਗ ਜੇ ਕੰਪਨੀ ਵੱਧ ਜ਼ਰੂਰ ਪੇ ਕਰ ਦਿੰਦੀ, ਬਟ ਨਹੀਂ ਤਾਂ ਇੱਕ ਸਟੈਂਡਰਡ ਜਿਹਾ ਹੈਗਾ ਵੀ 3 ਘੰਟੇ ਪੇ ਕਰਨੇ ਹੁੰਦੇ ਇਹਨਾਂ ਨੇ ਬਸ।
ਹਾਂ, ਓਕੇ। ਲਓ ਜੀ, ਹੁਣ ਆਪਾਂ ਚੱਲੇ ਆ ਘਰ ਨੂੰ, ਤੇ ਹੁਣ ਤੁਹਾਨੂੰ ਅਸੀਂ ਨਹੀਂ ਵਿਖਾ ਸਕੇ ਕਿ ਕਿੱਦਾਂ ਕੰਮ ਕਰੀਦਾ।
ਹੁਣ ਵਾਪਸ।
ਕੋਈ ਨਹੀਂ, ਨੈਕਸਟ ਵਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ।
ਹਾਂ, ਬਟ ਕੋਈ ਨਹੀਂ, ਜੇ ਰਾਤ ਨੂੰ ਹੋਰ ਕਾਲ ਆ ਗਈ ਤਾਂ ਚੱਲਾਂਗੇ, ਨਹੀਂ ਤਾਂ
ਹਾਂ, ਨਹੀਂ ਤਾਂ ਫਿਰ ਇਹੀ ਦੇਖ ਲਿਓ ਨਹੀਂ।
ਦੁਆ ਕਰੋ ਨਾ ਹੀ ਆਵੇ।
ਸਹੀ ਹੈ, ਕਿਉਂਕਿ ਰਾਤ ਨੂੰ ਉੱਠਣਾ ਬਹੁਤ ਔਖਾ।
ਬਿਲਕੁਲ ਬਿਲਕੁਲ, ਇੱਕ ਵਾਰੀ ਉੱਠ ਖੜਿਆ, ਇੱਕ ਰਾਤ 'ਚ ਇੱਕ ਕਾਲ ਬਹੁਤ ਆ, ਉਹ ਹੋ ਗਈ ਆ।
ਹਾਂ ਹਾਂ, ਕਿਉਂਕਿ 2 ਵੱਜ ਚੁੱਕੇ ਆ ਤੇ ਜਿਵੇਂ ਜਿਵੇਂ ਹੋਰ ਮਤਲਬ ਤੜਕਾ ਹੋਈ ਜਾਂਦਾ, ਉਵੇਂ ਉਵੇਂ ਠੰਡ ਵੀ ਵਧੀ ਜਾਣੀ।
ਹੁਣ ਸੋਣਾ। ਬਿਲਕੁਲ ਬਿਲਕੁਲ।
ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰ ਨੂੰ।
ਹਾਂ, ਵੈਸੇ ਤਾਂ ਹੁਣ ਟਰੱਕਿੰਗ ਸਲੋ ਆ, ਕਾਲਾਂ ਕੂਲਾਂ ਹੈ ਨਹੀਂ ਇੰਨੀਆਂ, ਕੰਮ ਠੱਪ ਹੀ ਆ ਸਾਰੇ ਮੋਸਟਲੀ।
ਇੱਕ ਹੁਣ ਐਂ ਵੀ ਹੈ ਨਾ, ਇੱਕ ਹੁਣ ਜੇ ਸਲੋ ਆ, ਫਿਰ ਗਾਂਹ ਤਾਂ ਜ਼ਿਆਦਾ ਸਲੋ ਹੋ ਜਾਣੀ, ਕਿਉਂਕਿ ਸਨੋ ਆ ਜਾਣੇ, ਕੰਮ ਹੀ ਘੱਟ ਜਾਂਦਾ।
ਹਾਂ, ਸਿਆਲ ਆ ਜਾਣੇ ਫਿਰ ਉਦਾਂ ਬਹੁਤ ਘੱਟ ਜਾਂਦਾ ਕੰਮ। ਹੂੰ, ਇਦਾਂ ਹੀ ਆ ਯਾਰ, ਗਰਮੀਆਂ 'ਚ ਵੱਧ ਜਾਂਦਾ, ਸਿਆਲਾਂ 'ਚ ਘੱਟ ਜਾਂਦਾ, ਚੱਲੀ ਜਾਂਦਾ।
ਹਾਂ, ਸਹੀ ਆ।
ਹਾਂ,
ਬਾਕੀ ਚਲੋ ਜਿੱਦਾਂ ਜਿਵੇਂ ਜਿਵੇਂ ਜਿਹਦੇ ਕਰਮ ਹੋਵੇ ਉਹਨੇ ਖਾਈ ਜਾਣਾ, ਹਰ ਇੱਕ ਦਾ ਸਰਕਲ ਬਣਿਆ ਹੋਇਆ ਹੈ ਨਾ।
ਬਿਲਕੁਲ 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 ਬਿਲਕੁਲ।
ਤਾਂ ਹੋਰ ਸਤਿ ਸ੍ਰੀ ਅਕਾਲ ਜੀ।
ਚਲੋ ਚੱਲੀਏ ਫਿਰ, ਹੁਣ ਆਪਾਂ ਕਰੀਏ ਸਮਾਪਤ। ਸਤਿ ਸ੍ਰੀ ਅਕਾਲ।
ਕੋਈ ਨਹੀਂ, ਅੱਗੇ ਦਿਖਾਵਾਂਗੇ ਕਦੇ ਅਗਲੇ ਵਲੌਗ 'ਚ ਕਦੇ।
ਅੱਗੇ ਦਿਖਾਵਾਂਗੇ ਵੀ ਕੀ ਜਾਤੇ ਦਾ ਕੰਮ ਆ।
ਹਾਂ, ਕੀ ਕੰਮ ਆ ਤੁਹਾਨੂੰ ਦਿਖਾਵਾਂਗੇ। ਹੁਣ ਤਾਂ ਨਹੀਂ ਮੌਕਾ ਮਿਲਿਆ, ਪਰ ਚਲੋ ਕੋਈ ਨਹੀਂ।
ਹਾਂ ਹਾਂ, ਪਰ ਹਾਲਾਤ ਤਾਂ ਤੁਹਾਨੂੰ ਵਿਖਾਈ ਦਿੱਤੇ ਆ ਵੀ ਕਿੱਟ ਕੁੱਟ ਪੂਰੀ ਪਾਉਣੀ ਪੈਂਦੀ ਹੈ, ਸੇਫਟੀ ਸ਼ੂ, ਹੈੱਡਲਾਈਟ, ਹੈਲਮਟ ਵੀ ਜ਼ਰੂਰੀ ਆ।
ਹਾਂ ਬਿਲਕੁਲ। ਹੈਲਮਟ ਜਿਵੇਂ ਡਿਪੈਂਡ ਕਰਦਾ ਕਿਹੜੇ ਯਾਰਡ 'ਚ ਕੰਮ ਕਰਦੇ ਆ।
ਸਿਚੁਏਸ਼ਨ ਤੇ।
ਹਾਂ, ਜਿਵੇਂ ਕਈ ਯਾਰਡਾਂ 'ਚ, ਕਈ ਯਾਰਡ ਵਾਲੇ ਕਹਿੰਦੇ ਨੇ ਪਾ ਕੇ ਆਓ, ਫਿਰ ਉੱਥੇ ਪਾਉਣਾ ਪੈਂਦਾ।
ਓਕੇ, ਕਈਆਂ ਨੂੰ ਨਹੀਂ। ਓਕੇ
ਜਿਵੇਂ ਕਈ ਪਲਾਟ ਹੈਗੇ ਬਜਰੀ ਸੀਮੈਂਟ ਜਿਹੇ ਵਾਲੇ, ਉੱਥੇ ਪਾਉਣੇ ਪੈਂਦੇ ਆ।
ਓਕੇ ਓਕੇ
ਹੁਣ ਕਈ ਆਪਣੇ ਇੱਥੇ ਹੈਗੇ ਯਾਰਡ, ਨਹੀਂ ਪਾਉਣਾ ਪੈਂਦਾ।
ਓਕੇ।
ਬਾਕੀ ਆ ਸੇਫਟੀ ਵੈਸਟ ਹੋ ਗਿਆ, ਗਲਾਸਿਸ ਹੋ ਗਈਆਂ, ਹੀਅਰਿੰਗ ਪ੍ਰੋਟੈਕਸ਼ਨ, ਇਹ ਤਾਂ ਜ਼ਰੂਰੀ ਆ ਨਾ।
ਹਾਂ ਹਾਂ, ਇਹ ਤਾਂ ਹੈ, ਇਹ ਤਾਂ ਹਰ ਕੰਮ ਦੇ ਕੈਨੇਡਾ 'ਚ ਜ਼ਰੂਰੀ ਜ਼ਰੂਰੀ ਮੈਨੂੰ ਲੱਗਦਾ।
ਹਾਂ, ਕੋਈ ਬਿਲਕੁਲ ਬਿਲਕੁਲ, ਹਰ ਪਾਸੇ ਹੀ ਹੈ ਤਾਂ।
ਹਾਂ, ਚਲੋ ਵੀ ਮਿੱਤਰੋ, ਫਿਰ ਹੁਣ ਆਪਾਂ ਕਰਦੇ ਹਾਂ ਵਲੌਗ ਸਮਾਪਤ ਤੇ ਚੱਲਦੇ ਹਾਂ ਫਿਰ ਘਰੇ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।
ਮਿਲਦੇ ਆ ਅਗਲੇ 'ਚ।
Thank you, ਸ਼ੁਕਰੀਆ। ਅਸੀਂ ਤੁਹਾਨੂੰ ਕੁਝ ਵੀ ਨਹੀਂ ਵਿਖਾ ਰਹੇ, ਮਾਫ ਕਰਨਾ ਸਾਨੂੰ, ਪਰ ਗੱਲਾਂ ਤੁਹਾਨੂੰ ਬਹੁਤ ਸੁਣਾਤੀਆਂ ਅਸੀਂ।
ਬਿਲਕੁਲ। ਹਾਂ, ਕੋਈ ਨਹੀਂ, ਇੱਕ ਵਲੌਗ ਹੋਰ ਪਾਵਾਂਗੇ ਜਿਹਦੇ ਵਿੱਚ ਕੰਮ ਕਰਦੇ ਦਿਖਾਵਾਂਗੇ।
ਚਲੋ ਹਾਂ, ਕੰਮ ਦਾ ਜ਼ਰੂਰ ਪਾਵਾਂਗੇ। ਹਾਂ, ਕੰਮ ਦਾ ਜ਼ਰੂਰ ਪਾਵਾਂਗੇ।
ਹਾਂ ਬਿਲਕੁਲ।
ਓਕੇ, ਚਲੋ ਜੀ, ਠੀਕ ਆ, thank you.
ਧੰਨਵਾਦ।
ਪੈਰੀਮੀਟਰ ਹਾਈਵੇ ਆ ਗਿਆ ਸਾਡਾ, ਅਸੀਂ ਇਹ ਚੜ੍ਹਨਾ। ਚਲੋ, thank you ਤੁਹਾਡਾ।